ਅਸੋ ਅੱਜ ਇਸ ਦਿਨ ਮੋਦੀ ਸਾਹਿਬ ਨੂੰ ਇੱਕ ਪੰਜਾਬ ਦਾ ਮੰਗ ਪੱਤਰ ਪੰਜਾਬ ਦੀ ਬੀਜੇਪੀ ਯਾਖੜ ਸਾਹਿਬ ਦੀ ਸਹਿਮਤੀ ਨਾਲ ਇੱਕ ਮੰਗ ਪੱਤਰ ਦੇਵਾਂਗੇ ਪ੍ਰਧਾਨ ਮੰਤਰੀ ਸਾਹਿਬ ਅਸੀਂ ਪੰਜਾਬ ਦੇ ਲੋਕ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਯੂਪੀ ਦਾ ਲਾਅ ਐਨ ਆਰਡੀ ਠੀਕ ਕੀਤਾ ਹੈ ਕਾਨੂੰਨ ਦੀ ਵਿਵਸਥਾ ਨੂੰ ਜਿਸ ਤਰ੍ਹਾਂ ਯੂਪੀ ਦੇ ਵਿੱਚ ਠੀਕ ਕੀਤਾ ਹੈ ਪੰਜਾਬ ਦੇ ਵਿੱਚ ਵੀ ਸਾਨੂੰ ਉਹ ਬੀਜੇਪੀ ਦਾ ਮਾਡਲ ਲੈ ਕੇ ਆਉਣ ਦੀ ਜ਼ਰੂਰਤ ਹੈ ਪ੍ਰਧਾਨ ਮੰਤਰੀ ਸਾਹਿਬ ਜਿਵੇਂ ਤੁਸੀਂ ਗੁਜਰਾਤ ਦੇ ਵਿੱਚ ਕਾਰਖਾਨੇ ਲਾਏ ਹੈ ਉਹੀ ਉਸੇ ਕਿਸਮ ਦੀ ਇੰਡਸਟਰੀਅਲ ਇਨਵੈਸਟਮੈਂਟ ਜਿਹੜੀ ਹੈ ਉਹ ਪੰਜਾਬ ਨੂੰ ਵੀ ਜ਼ਰੂਰਤ ਹੈ ਉਹ ਗੁਜਰਾਤ ਦਾ ਮਾਡਲ ਸਾਨੂੰ ਪੰਜਾਬ ਦੇ ਵਿੱਚ ਚਾਹੀਦਾ ਜਿਸ ਤਰ੍ਹਾਂ ਤੁਸੀਂ ਉੱਤਰਖੰਡ ਦੇ ਵਿੱਚ ਤੁਸੀਂ ਤੁਸੀਂ ਟੂਰਿਜ਼ਮ ਲੈ ਕੇ ਆਏ ਹੋ ਉਸੇ ਤਰ੍ਹਾਂ ਦੀ ਟੂਰਿਜ਼ਮ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਵੀ ਲਿਆਉਣ ਦੀ ਲੋੜ ਹੈ ਦੋਸਤੋ ਇਹ ਮੰਗ ਪੱਤਰ ਜਿਹੜਾ ਇਹ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਇਹ ਅਸੀਂ ਆਪਣੇ ਪ੍ਰਧਾਨ ਮੰਤਰੀ ਤੋਂ ਅਸੀਂ ਮੰਗ ਕਰਾਂਗੇ ਪਟਿਆਲਾ ਲੋਕ ਸਭਾ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਮਜ਼ਦ ਉਮੀਦਵਾਰ ਮਾਤਾ ਪ੍ਰਨੀਤ ਕੌਰ ਜੀ ਸਟੇਜ ਤੇ ਪਹੁੰਚ ਚੁੱਕੇ ਹੈ ਉਹਨਾਂ ਦਾ ਗਰਨ ਜੋਸ਼ੀ ਨਾਲ ਸਤਿਕਾਰ ਕਰੋ ਸਾਡੇ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਉਹ ਵੀ ਪਹੁੰਚ ਚੁੱਕੇ ਹੈ ਜਾਖੜ ਸਾਹਿਬ ਦਾ ਵੀ ਗਰਨ ਜੋਸ਼ੀ ਨਾਲ ਤੇ ਮੈਂ ਇੱਕ ਨਾਰਾ ਲਾਵਾਂਗਾ جس جذبے نال میں نعرہ لاؤں گا میں آس کردہ اس جذبے نال تھی بھی خدا جواب دیوں گے تے میں نعرہ لاؤں گا بھارت ماتا کی بھارت ماتا کی بھارتیا جنتا پارٹی بھارتیا جنتا پارٹی نریندر موڈی بہت بہت تنوار ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਖੁਦ ਕਾਫੀਲ ਦੇਖਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਮਜ਼ਦੂਰ ਨੂੰ ਆਪਣੇ ਪੈਰਾਂ ਤੇ ਖੜਾ ਹੋਇਆ ਦੇਖਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇਕਮਨ ਦਾ ਗਹਿਵਾਰਾ ਬਣਿਆ ਦੇਖਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਤੁਰਿਆ ਜਾਂਦਾ ਦੇਖਣਾ ਚਾਹੁੰਦੀ ਹੈ ਔਰ ਇਸ ਨੇਕ ਕੰਮ ਦੇ ਵਿੱਚ ਅਸੀਂ ਥੋਡੀਆਂ ਦੁਆਵਾਂ ਤੇ ਤੁਹਾਡੇ ਸਾਥ ਦੇ ਤਲਬਗਾਰ ਹੈ ਦੋਸਤੋ ਲੀਡਰ ਇੱਕ ਮਾਹੌਲ ਪੈਦਾ ਕਰਦਾ ਹੈ ਜਿਹੜਾ ਤਰੱਕੀ ਨੂੰ ਜਨਮ ਦੇ ਦਿੰਦਾ ਹੈ ਲੀਡਰ ਉਹ ਹੁੰਦਾ ਜੀ ਨੂੰ ਕੰਧ ਦੇ ਪਰਲੇ ਪਾਸੇ ਕੀ ਹੈ ਉਹ ਪਤਾ ਹੁੰਦਾ ਹੈ ਕੰਧ ਤਾਂ ਸਭ ਨੂੰ ਦਿਸ ਜਾਂਦੀ ਹੈ ਪਰ ਕੰਧ ਦੇ ਪਰਲੇ ਪਾਸੇ ਕੀ ਹੈ ਇਹ ਲੀਡਰ ਨੂੰ ਨਜ਼ਰ ਆਇਆ ਹੁੰਦਾ ਹੈ ਦੋਸਤੋ ਸਭ ਤੋਂ ਵੱਡੀ ਗੱਲ ਭਾਰਤੀ ਜਨਤਾ ਪਾਰਟੀ ਦੀ ਕਿ ਜਿਹੜੇ ਸਾਡੇ ਲੀਡਰ ਨਰਿੰਦਰ ਮੋਦੀ ਸਾਹਿਬ ਜੇ ਕੋਈ ਮੋਦੀ ਸਾਹਿਬ ਦੇ ਇੱਕ ਹੱਥ ਦੇ ਵਿੱਚ ਸੂਰਜ ਦੇ ਦੇ ਤੇ ਦੂਜੇ ਹੱਥ ਦੇ ਵਿੱਚ ਚੰਦ ਦੇ ਦੇ ਤਾਂ ਦੁਨੀਆ ਦੀ ਕੋਈ ਤਾਕਤ ਸੂਰਜ ਤੇ ਚੰਦ ਵੀ ਨਰਿੰਦਰ ਮੋਦੀ ਸਾਹਿਬ ਨੂੰ ਖਰੀਦ ਨਹੀਂ ਸਕਦੀ ਹਰ ਲਾਲਚ ਤੋਂ ਹਰ ਲੋਭ ਤੋਂ ਹਰ ਡਰ ਤੋਂ ਇਹ پاک ਤੇ ਸਾਫ ਹੈ ਦੋਸਤੋ ਸਾਹਿਬ ਜਦੋਂ ਮੋਦੀ ਸਾਹਿਬ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਅਮਰੀਕਾ ਦੇ ਸੈਨੇਟ ਦੇ ਵਿੱਚ ਤੇ ਯੂਨੈਸੇਫ ਅਸੈਂਬਲੀ ਦੇ ਵਿੱਚ ਜਦੋਂ ਮੋਦੀ ਸਾਹਿਬ ਬੋਲਦੇ ਆ ਤਾਂ ਲੋਕ ਆਪਣਾ ਸਾਹ ਰੋਕ ਲੈਂਦੇ ਆ ਜਦੋਂ ਮੋਦੀ ਸਾਹਿਬ ਯੂਨੈਸੇਫ ਬੋਲਦੇ ਆ ਤਾਂ ਪਾਰਤ ਦੇ ਜਿਹੜੇ ਦੁਸ਼ਮਣ ਹੈ ਉਹਨਾਂ ਦੀਆਂ ਦਿਲਾਂ ਦੀਆਂ ਧੜਕਣਾ ਤੇਜ਼ ਹੋ ਜਾਂਦੀਆਂ ਦੋਸਤੋ ਅੱਜ ਇਸ ਸਟੇਜ ਤੋਂ ਮੋਦੀ ਸਾਹਿਬ ਨੂੰ ਇੱਕ ਪੰਜਾਬ ਦਾ ਮੰਗ ਪੱਤਰ ਪੰਜਾਬ ਦੀ ਬੀਜੇਪੀ ਜਾਖੜ ਸਾਹਿਬ ਦੀ ਸਹਿਮਤੀ ਨਾਲ ਇੱਕ ਮੰਗ ਪੱਤਰ ਦੇਵਾਂਗੇ ਪ੍ਰਧਾਨ ਮੰਤਰੀ ਸਾਹਿਬ ਅਸੀਂ ਪੰਜਾਬ ਦੇ ਲੋਕ ਅਸੀਂ ਮੰਗ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਯੂਪੀ ਦਾ ਲਾਅ ਔਰ ਔਰਡਰ ਠੀਕ ਕੀਤਾ ਹੈ ਕਾਨੂੰਨ ਦੀ ਵਿਵਸਥਾ ਨੂੰ ਜਿਸ ਤਰ੍ਹਾਂ ਯੂਪੀ ਦੇ ਵਿੱਚ ਠੀਕ ਕੀਤਾ ਹੈ ਪੰਜਾਬ ਦੇ ਵਿੱਚ ਵੀ ਸਾਨੂੰ ਉਹ ਬੀਜੇਪੀ ਦਾ ਮਾਡਲ ਲੈ ਕੇ ਆਉਣ ਦੀ ਜ਼ਰੂਰਤ ਹੈ ਪ੍ਰਧਾਨ ਮੰਤਰੀ ਸਾਹਿਬ ਜਿਵੇਂ ਤੁਸੀਂ ਗੁਜਰਾਤ ਦੇ ਵਿੱਚ ਕਾਰਖਾਨੇ ਲਾਏ ਆ ਉਹੀ ਉਸੇ ਕਿਸਮ ਦੀ ਇੰਡਸਟਰੀਅਲ ਇਨਵੈਸਟਮੈਂਟ ਜਿਹੜੀ ਹੈ ਉਹ ਪੰਜਾਬ ਨੂੰ ਵੀ ਜ਼ਰੂਰਤ ਹੈ ਉਹ ਗੁਜਰਾਤ ਦਾ ਮਾਡਲ ਸਾਨੂੰ ਪੰਜਾਬ ਦੇ ਵਿੱਚ ਚਾਹੀਦਾ ਜਿਸ ਤਰ੍ਹਾਂ ਤੁਸੀਂ ਮਹਾਰਾਸ਼ਟਰ ਦੇ ਵਿੱਚ ਬੁਨਿਆਦੀ ਢਾਂਚਾ ਬਣਾਇਆ ਉਹ ਬੁਨਿਆਦੀ ਢਾਂਚਾ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਜਿਹੜਾ ਹੈ ਉਹ ਲਿਉਣ ਦੀ ਲੋੜ ਹੈ ਜਿਸ ਤਰ੍ਹਾਂ ਤੁਸੀਂ ਉੱਤਰਖੰਡ ਦੇ ਵਿੱਚ ਤੁਸੀਂ ਤੁਸੀਂ ਟੂਰਿਜ਼ਮ ਲੈ ਕੇ ਆਏ ਹੋ ਉਸੇ ਤਰ੍ਹਾਂ ਦੀ ਟੂਰਿਜ਼ਮ ਜਿਹੜੀ ਹੈ ਇਹ ਪੰਜਾਬ ਦੇ ਵਿੱਚ ਵੀ ਲਿਆਉਣ ਦੀ ਲੋੜ ਹੈ ਦੋਸਤੋ ਇਹ ਮੰਗ ਪੱਤਰ ਜਿਹੜਾ ਇਹ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਇਹ ਅਸੀਂ ਆਪਣੇ ਪ੍ਰਧਾਨ ਮੰਤਰੀ ਤੋਂ ਅਸੀਂ ਮੰਗ ਕਰਾਂਗੇ ਪੰਜਾਬੀਓ ਦੁਨੀਆ ਦੀ ਹਰ ਛੇ ਜਦੋਂ ਠੋਕਰ ਵੱਜਦੀ ਹੈ ਇਹ ਟੁੱਟ ਜਾਂਦੀ ਹੈ ਇੱਕ ਇਕੱਲਾ ਇਨਸਾਨ ਐਸਾ ਜਦੋਂ ਠੋਕਰ ਵੱਜਦੀ ਹੈ ਤਾਂ ਇਹ ਸੰਭਲ ਜਾਂਦਾ ਹੈ ਆਪਣੀ ਤਜਰਬੇ ਤੋਂ ਪਾਰ ਹੋ ਕੇ ਇਨਸਾਨ ਜਿਹੜਾ ਉਹ ਸਿੱਖਦਾ ਹੈ ਪੰਜਾਬੀਓ 76 ਸਾਲ ਹੋ ਗਏ ਆ ਪੰਜਾਬ ਨੂੰ ਠੋਕਰਾ ਖਾਂਦੇ ਨੂੰ ਸਾਨੂੰ ਇਹ ਜਿਹੜਾ ਠੋਕਰਾ ਖਾਣ ਦਾ ਇਹ ਜਿਹੜਾ ਸ਼ਤਾਨੀ ਚੱਕਰ ਹੈ ਸਾਡੇ ਪੰਜਾਬ ਦੇ ਬੇਟੇ ਬੇਟੀਆਂ ਅਰਬ ਦੇਸ਼ਾਂ ਦੇ ਵਿੱਚ ਦੁਬਈ ਦੇ ਵਿੱਚ ਸਾਊਦੀ ਅਰਬ ਦੇ ਵਿੱਚ ਜਿਹੜੇ ਦਿਹਾੜੀਆਂ ਕਰਨ ਜਾਂਦੇ ਆ ਆਪਣੇ ਪਸੀਨੇ ਨਾਲ ਅਰਬ ਦੇ ਤਪਦੇ ਹੋਏ ਰੇਤ ਨੂੰ ਠੰਡਾ ਕਰਦੇ ਆ। ਇਹ ਸ਼ੈਤਾਨੀ ਚੱਕਰ ਖਤਮ ਕਰਨਾ ਪਊਗਾ। ਜੋ ਸਾਡੇ ਬੱਚੇ ਅਮਰੀਕਾ ਤੇ ਕੈਨੇਡਾ ਟੈਕਸੀਆਂ ਚਲਾਉਂਦੇ ਆ, ਪٹرول ਪੰਪਾਂ ਤੇ ਤੇ ਸਟੋਰਾਂ ਤੇ ਕੰਮ ਕਰਦੇ ਆ। ਇਹ ਚੱਕਰ ਖਤਮ ਕਰਨਾ ਪੈਣਾ ਹੈ। ਪੰਜਾਬ ਦੇ ਵਿੱਚ ਜੇ ਭਾਜਪੀ ਦਾ ਮਾਡਲ ਲਾਗੂ ਹੁੰਦਾ, ਜੇ ਭਾਜਪੀ ਦਾ ਮਾਡਲ ਗੁਜਰਾਤ ਵਾਲਾ, ਮਹਾਰਾਸ਼ਟਰ ਵਾਲਾ ਜੇ ਯੂਪੀ ਵਾਲਾ ਮਾਡਲ ਲਾਗੂ ਹੁੰਦਾ ਸਾਡੇ ਬੱਚੇ ਆਪਣੇ ਘਰਾਂ ਦੇ ਵਿੱਚ ਆਪਣੇ ਮਾਪੇ ਦੀ ਗੋਦੀ 'ਚ ਬੈ ਕੇ ਆਪਣੀ ਰੋਜ਼ੀ-ਰੋਟੀ ਕਮਾਉਣ ਇਸ ਕਰਕੇ ਦੋਸਤੋ ਮੈਂ ਅੱਜ ਦੀ ਜਿਹੜੀ ਮੀਟਿੰਗ ਹੈ ਇਸ ਮੀਟਿੰਗ ਦੇ ਦੋ ਸੁਨੇਹੇ ਜਾਏ ਦੋ ਮੈਸੇਜ ਜਾਣੇ ਚਾਹੀਦੇ ਆ ਪਰ ਉਹ ਮੈਸੇਜ ਕੀ ਹੈ ਪਹਿਲਾ ਮੈਸੇਜ ਹੈ ਕਿ ਪੰਜਾਬ ਕੋਈ ਲਾਹਵਾਰਸ ਨਹੀਂ ਹੈ ਜਿਹੜਾ ਹੁੰਦਾ ਹੈ ਪੰਜਾਬ ਨੂੰ ਲੁੱਟ ਪਟ ਕੇ ਚਲੇ ਜਾਂਦਾ ਹੈ ਅੱਜ ਇਹ ਮੀਟਿੰਗ ਦਾ ਮੈਸੇਜ ਹੈ ਕਿ ਜੇ ਕੋਈ ਪੰਜਾਬ ਤੇ ਵਾਰ ਕਰੂਗਾ ਤਾਂ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਤੇ ਬੀਜੇਪੀ ਉਸ ਵਾਰ ਨੂੰ ਰੋਕਣਗੇ ਇਸ ਮੀਟਿੰਗ ਦਾ ਮਕਸਦ ਹੈ ਦੋਸਤੋ ਦੂਸਰਾ ਮੈਸੇਜ ਇਸ ਮੀਟਿੰਗ ਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਹੱਥ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਹੈ ਤੇ ਰੋਸ਼ਨ ਹੈ ਤੇ ਸੁਰੱਖਤ ਹੈ ਪੰਜਾਬ ਦਾ ਭਵਿੱਖ ਜਿਹੜਾ ਹੈ ਤੇ ਰੋਸ਼ਨ ਹੈ مستਕਮ ਹੈ ਤੇ ਮਹਫੂਜ਼ ਹੈ ਦੋਸਤੋ ਅੱਜ ਪਟਿਆਲੇ ਦੀ ਸਰਜ਼ਮੀਨ ਤੇ ਇਕੱਠੇ ਹੋਇਆ ਮੇਰੇ ਮਾਤਾ ਸਮਾਨ ਮਾਤਾ ਪਰਨੀਤ कौर ਜੀ ਅੱਜ 6ਵਾਂ ਇਲੈਕਸ਼ਨ ਪਟਿਆਲੇ ਤੋਂ ਲੜ ਰਹੇ ਹੈ ਉਹ ਕਿਹੜਾ ਘਰ ਹੈ ਜਿੱਥੇ ਪਰਨੀਤ कौर ਜੀ ਔਰ ਉਹਨਾਂ ਦੇ ਹੋਣਹਾਰ ਸਾਡੇ ਬੀਬਾ ਜੈਨਦਰ ਕੌਰ ਜੀ ਉਹ ਕਿਹੜਾ ਪਰਿਵਾਰ ਹੈ ਜਿਹੜੇ ਘਰ ਚੇ ਨਹੀਂ ਗਏ ਉਹ ਕਿਹੜਾ ਪਰਿਵਾਰ ਹੈ ਜਿਨ੍ਹਾਂ ਪਰਿਵਾਰਾਂ ਦੇ ਸ਼ਹਿਰ ਦੇ ਨਾਂ ਜਾਣਦੇ ਹੋਣੇ ਆ ਉਹ ਕਿਹੜਾ ਮੱਲਾ ਜਿੱਥੇ ਇਹਨਾਂ ਨੇ ਕੋਈ ਤਰੱਕੀ ਆਤੀ ਕੰਮ ਨਹੀਂ ਕਰਵਾਏ ਉਹ ਕਿਹੜਾ ਉਹ ਕਿਹੜਾ ਪਿੰਡ ਹੈ ਜਿੱਥੇ ਇਹ ਨਹੀਂ ਹੋ ਕੇ ਗਏ ਦੋਸਤੋ ਇਸ ਨੇਕ ਇਸ ਨੇਕ ਮਾਤਾ ਦੀ ਮਿਹਨਤ ਇਨਾਂ ਦੀ ਇਮਾਨਦਾਰੀ ਇਨਾਂ ਦਾ اخلاق ਇਨਾਂ ਦਾ ਪਿਆਰ ਮੈਂ ਅੱਜ ਪਟਿਆਲੇ ਦੇ ਲੋਕਾਂ ਦਾ ਪਿਆਰ ਆਪਣੀ ਝੋਲੀ 'ਚ ਸਮੇਟ ਕੇ ਮੈਂ ਲੈ ਕੇ ਚੱਲਿਆ ਤੇ ਮੈਂ ਇਸ ਆਸ ਨਾਲ ਚੱਲਿਆ ਕਿ ਇਸ ਨੇਕ ਮਾਤਾ ਦਾ ਪਿਆਰ ਕਿਉਂਕਿ ਜਿਹੜੇ ਰਿਸ਼ਤੇ ਪਿਆਰ ਦੇ ਹੁੰਦੇ ਆ ਇਹ ਨਿਭਦੇ ਆ ਤੇ ਨਿਭਾਏ ਜਾਂਦੇ ਆ ਕਿ ਤੁਸੀਂ ਇਸ ਪਿਆਰ ਦਾ ਮੁਆਵਜ਼ਾ ਯਕਮ ਜੋ ਨੂੰ ਕਮਲ ਦੇ ਫੁੱਲ ਤੇ ਬਟਨ ਜਿਹੜਾ ਨੱਪ ਕੇ ਇਹਨਾਂ ਦਾ ਮੁਆਵਜ਼ਾ ਜ਼ਰੂਰ ਦਿਓਗੇ ਹਿੰਦੁਸਤਾਨ ਦੀ ਪਰਮਾਤਮਾ ਹਿਫਾਜ਼ਤ ਕਰੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਤੁਸੀਂ ਇਹਨੇ ادب ਤੇ ਸਬਰ ਨਾਲ ਮੇਰੀ ਗੱਲ ਸੁਣੀ ਜੈ ਹਿੰਦ